ਵੀ ਜਿਹੜੇ ਵੀ ਨੌਜਵਾਨ ਪਰਮਿੰਦਰ ਸਿੰਘ ਹੈਗਾ, ਭਾਨਾ ਸਿੱਧੂ ਹੈਗਾ, ਲੱਖਾ ਸਿਧਾਣਾ ਹੈਗਾ, ਅੰਮ੍ਰਿਤਪਾਲ ਜੀ ਹੈਗੇ, ਹੋਰ ਬਹੁਤ ਕਿੰਨੇ ਹੀ ਸਿੰਘ, ਦੀਪ ਸਿੰਘ ਦੀਪ ਸਿੱਧੂ ਸ਼ਹੀਦ ਹੋ ਗਿਆ। ਦੱਸੋ ਕਿਹੜਾ ਗਲਤ ਕੰਮ ਕਰ ਰਿਹਾ ਸੀ? ਬੀਬੀਆਂ ਤੇ ਨੇ ਲੱਫੜ ਮਾਰ ਮਾਰ ਕੇ ਪੁਲਿਸ ਵਾਲਿਆਂ ਦੇ ਜਲੂਸ ਕੱਢਿਆ ਤੁਹਾਡੇ ਸਾਹਮਣੇ। ਦੱਸੋ ਕਦੀ ਅੱਜ ਤੱਕ ਰਾਜ ਨਹੀਂ ਹੋਇਆ ਜਿੰਨੇ ਦੋ ਸਾਲ ਵਿੱਚ ਇਹਨਾਂ ਦੇ ਰਾਜ ਵਿੱਚ ਧਰਨੇ ਲੱਗ ਲਏ। ਉਹ ਇਤਿਹਾਸ ਕੱਢ ਕੇ ਲਿਖ ਲਿਓ ਨਾ। ਇਹ ਜਿਹੜਾ ਪਹਿਲਾਂ ਗਿਆ ਗੁਟਕਾ ਸੇ ਮੱਥੇ ਨੂੰ ਲਾਉਣ ਵਾਲਾ, ਉਹਦੇ ਪੰਜ ਸਾਲ ਵਿੱਚ ਇੰਨੇ ਧਰਨੇ ਨਹੀਂ ਲੱਗੇ ਜਿਹਨੇ ਇਹਦੇ ਦੋ ਸਾਲ ਦੇ ਵਿੱਚ ਇਹਨੇ ਪੂਰਾ ਕੋਟਾ ਕਰ। ਇਹ ਤਾਂ ਧਰਨਿਆਂ ਤੋਂ ਆਪ ਕਹਿ ਰਿਹਾ ਸੀ, ਉਹ ਸਾਡੇ ਕੋਲ ਮੋਹਾਲੀ ਜਾ ਕੇ ਬੈਠਿਆ ਬਾਬਾ ਗੁਰਬਖਸ਼ ਸਿੰਘ ਦੇ ਕੋਲ, ਇਹ ਇਹ ਉੱਥੇ ਜਾ ਕੇ ਲਾਗ ਬੈਠਦਾ ਸੀ, ਐ ਚੂਹੀ ਵਾਂਗੂ ਛਿਪ ਜੇ ਕੇ ਕਹਿੰਦਾ ਸੀ ਮੇਰੀ ਸਰਕਾਰ ਬਣਾਓ ਬਾਬਾ ਜੀ, ਇੱਕ ਧਰਨਾ ਨਹੀਂ ਕਿਸੇ ਨੂੰ ਲਾਣਾ ਪਏਗਾ। ਉਹ ਅਸੀਂ ਵੀ ਬੇਟੇ ਚੰਡੀਗੜ੍ਹ ਤੋਂ ਆਏ ਹਾਂ, ਅੱਠ ਦਸ ਨਾਕੇ ਅਸੀਂ ਵੀ ਪਾਰ ਕਰਕੇ ਆਏ ਹਾਂ। ਉਹ ਇੰਨਾ ਜ਼ੁਲਮ ਨਹੀਂ ਕਰਨਾ ਚਾਹੀਦਾ। ਇਹ ਰਾਜੇ ਨੂੰ ਜੇ ਰਾਜ ਦੇਣਾ ਨਾ ਤਾਂ ਹਲੀਮੀ ਰਾਜ ਦਿਓ। ਉਹ ਗੁਰੂ ਨਾਨਕ ਜਿਹੜਾ ਕਹਿ ਗਿਆ ਉਹ ਰਾਜ ਦੇਣਾ ਚਾਹੀਦਾ, ਇਹਦਾ ਫਰਜ਼ ਬਣਦਾ।
ਮਹਾਰਾਜੇ ਰਣਜੀਤ ਸਿੰਘ ਵਰਗਾ ਰਾਜ।
ਮਹਾਰਾਜਾ ਰਣਜੀਤ ਸੰਵਿਧਾਨ ਤਾਂ ਸਾਰਿਆਂ ਨੂੰ ਹੱਕ ਦੇ ਰਿਹਾ, ਕਿਹੜੇ ਪੁਲਿਸ ਵਾਲੇ ਨੂੰ ਹੱਥ ਤੇ ਹੱਕ ਦੇ ਰਿਹਾ ਵੀ ਲੱਫੜ ਮਾਰ ਜਨਾਨੀ ਦੇ, ਬੀਬੀ ਦੇ ਹੱਕ ਹੈ ਲੱਫੜ ਮਾਰਨ ਦਾ ਅਧਿਕਾਰ ਇਹਨਾਂ ਨੂੰ? ਇਹ ਸੰਵਿਧਾਨ 'ਚ ਲਿਖਿਆ, ਇਹ ਭਗਵੰਤ ਮਾਨ ਨੂੰ ਨਹੀਂ ਦਿਖਦਾ। ਜਿਸ ਤਰ੍ਹਾਂ ਬੱਚੀ ਦਾ ਲੱਫੜ ਮਾਰਿਆ ਉਹਨੇ ਪੁਲਿਸ ਵਾਲੇ ਨੇ, ਤੁਸੀਂ ਦੁਨੀਆ ਨੇ ਦੇਖੀ ਹੈ ਵੀਡੀਓ। ਇਹ ਸੰਵਿਧਾਨ ਜਦ ਕਿੱਥੇ ਗਿਆ ਸੀ, ਜਦ ਕਿ ਉਹਨਾਂ ਬੋਲੇ ਬਈ ਬਾਨਵੇਂ ਇਹ। ਹੁਣ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਿਹੜੇ ਬੱਚੇ ਚੰਗਾ ਕੰਮ ਕਰ ਰਹੇ ਉਹਨਾਂ ਨੂੰ ਚੈਨੀ ਚੋਰ, ਕੋਈ ਖਾਲਿਸਤਾਨੀ, ਕੋਈ ਫਲਾਣਾ ਚੋਰ, ਇਹ ਇਸ ਤਰ੍ਹਾਂ ਗੱਲਾਂ ਹੋ ਜਾਏਗੀਆਂ। ਸੱਚ ਤਾਂ ਸੱਚ ਹੈ, ਤੁਸੀਂ ਸੱਚ ਦਾ ਪੱਲਾ ਫੜੀ ਰੱਖੋ, ਕੋਈ ਪਰਵਾਹ ਨਹੀਂ ਹੈ, ਮਹਾਰਾਜ ਤੁਹਾਡੇ ਨਾਲ ਹੈ। ਇੱਥੇ ਡੈਮੋਕ੍ਰੇਸੀ ਦਾ ਹਾਲ ਰਿਹਾ ਨਹੀਂ। ਇਹ ਮੋਦੀ ਦੇ ਨਾਲ ਮਿਲ ਕੇ ਸਾਰਾ ਇੱਥੇ ਨੌਜਵਾਨਾਂ ਦਾ ਘਾਣ ਕਰ ਰਹੇ ਹੈ। ਜਿਹੜੇ ਬੱਚੇ ਨਸ਼ਾ ਛਡਾ ਰਹੇ ਸੀ, ਜਿਹੜੇ punjab ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਸੀ, ਉਹਨਾਂ ਤੇ ਇਹਨੇ ਕੜਾਹਾ ਚਾੜਿਆ ਹੋਇਆ। ਇਹ ਲੋਕ ਵਿਚਾਰੇ ਦੇਖੋ, ਗਰੀਬ ਨੌਜਵਾਨ ਇਹ ਸੜਕਾਂ ਤੇ ਬੈਠੇ ਹੈ, ਲੇਕਿਨ ਹੁਣ ਉਹ ਜ਼ਮਾਨਾ ਚਲਿਆ ਗਿਆ, ਲੋਕ ਜਾਗਰੂਕ ਹੋ ਗਏ ਹੈ। ਇਹਦੀਆਂ ਚਾਲਾਂ ਨਾਟਕਕਾਰ ਜਿਹੜਾ ਬੰਦਾ, ਇਹਦੀਆਂ ਚਾਲਾਂ ਬਿਲਕੁਲ ਨਹੀਂ ਚੱਲਣੀਆਂ। ਹੁਣ ਨੌਜਵਾਨਾਂ ਨੂੰ ਸੋਝੀ ਆ ਗਈ ਹੈ, ਏਕਾ ਹੋ ਗਿਆ ਹੈ ਵੀ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਜੇ ਇਹਨਾਂ ਨੂੰ ਵੋਟਾਂ ਦੇ ਕੇ ਬਣਾਇਆ ਤਾਂ ਇਹ ਸੰਗਤ ਸਾਧ ਸੰਗਤ ਨੌਜਵਾਨ ਜਿਹੜੇ, ਜੇ ਉਹੀ ਨੌਜਵਾਨ ਹੈ ਇਹ ਜਿਹੜੇ ਪਹਿਲਾਂ ਝਾੜੂ ਹੱਥਾਂ ਵਿੱਚ ਲੈ ਕੇ ਉਹ ਤੇਰੇ ਵਾਸਤੇ ਵੋਟਾਂ ਮੰਗਦੇ ਸੀ, ਉਹ ਹੁਣ ਤੂੰ ਸ਼ਰਮ ਲਿਹਾਜ਼ ਕਰ, ਦਿੱਲੀ ਜਾ ਕੇ ਲੁੱਕ ਗਿਆ। ਇੱਥੇ ਲੋਕਾਂ ਨੂੰ ਸੜਕਾਂ ਦੇ ਗਰੀਬ ਇਹਨਾਂ ਨੌਜਵਾਨ ਬੱਚਿਆਂ ਨੂੰ ਇੱਥੇ ਉਜਾੜ ਤੇ ਤੇ ਕਿਸੇ ਨੂੰ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਉਹ ਅਸੀਂ ਬਜ਼ੁਰਗ ਹੁਣ ਨੌਜਵਾਨਾਂ ਦੇ ਨਾਲ ਰਲ ਕੇ ਔਰ ਕਿਸਾਨਾਂ ਦੀ ਮਦਦ ਦੇ ਨਾਲ ਲੱਖਾ ਸਿਧਾਣਾ, ਦੀਪ ਸਿੱਧੂ, ਅੰਮ੍ਰਿਤਪਾਲ ਦੀ ਸਾਰੀ ਫੌਜ ਤੇ ਪਰਮਿੰਦਰ ਜਿਹੜਾ ਖਾਲਸਾ, ਸਾਰੇ ਮਿਲ ਕੇ, ਸਾਰੇ ਨੌਜਵਾਨ ਮਿਲ ਕੇ, ਮੈਂ ਤਾਂ ਸਾਰੇ ਨੌਜਵਾਨਾਂ ਨੂੰ ਸ਼ਾਬਾਸ਼ ਦਊਂਗਾ ਤੁਹਾਨੂੰ ਜਿਹੜਾ ਏਕਾ ਕਰਿਆ। ਏਕੇ ਬਿਨਾਂ ਅਸੀਂ ਬਚਣਾ ਨਹੀਂ, ਏਕੇ ਤੋਂ ਬਿਨਾਂ ਅਸੀਂ ਖਤਮ ਹੋ ਜਾਣਗੇ। Punjab ਵੀ ਖਤਮ ਹੋਣ ਦੀ ਕਗਾਰ ਤੇ ਇਸ ਟਾਈਮ। ਜੇ ਸਾਧ ਸੰਗਤ ਜੀ ਇਹ ਨੌਜਵਾਨ ਹੁਣ ਇੱਕ ਨਾ ਹੋਏ, ਬਜ਼ੁਰਗ ਤੁਹਾਡੇ ਨਾਲ ਹੈਗੇ, ਫਿਕਰ ਨਾ ਤੁਸੀਂ ਕਰੋ, ਅਸੀਂ ਤੁਹਾਨੂੰ ਸੇਧ ਦੇ ਸਕਦੇ ਹਾਂ, ਤੁਹਾਡੇ ਵਾਸਤੇ ਕੰਧ ਬਣ ਸਕਦੇ ਹਾਂ, ਅਸੀਂ ਫੌਲਾਦ ਦੀ ਕੰਧ ਬਣ ਸਕਦੇ ਹਾਂ, ਲੇਕਿਨ ਨੌਜਵਾਨਾਂ ਨੇ ਸਾਰਾ ਮੋਰਚਾ ਜਿਹੜਾ ਇਹ ਜਿੱਤਣਾ ਹੈ। ਹੁਣ ਇਸ ਟਾਈਮ ਜਾਗਰੂਕਤਾ ਨੌਜਵਾਨਾਂ ਵਿੱਚ ਆ ਚੁੱਕੀ ਹੈ।
ਸਿੰਘ ਸਿੰਘ ਜੀ, ਸਿੰਘ ਜੀ,
ਉਹ ਜਿਹੜੀ ਤੁਸੀਂ ਜਿਹੜੀ ਜਿਹੜੀ ਤੁਸੀਂ
ਸਿੰਘ ਜੀ, ਸਿੰਘ ਜੀ, ਜੇ ਜੇ ਜੀ ਜੀ
ਜਿਹੜੀ ਤੁਸੀਂ ਰੋਕਾਂ ਦੀ ਗੱਲ ਕਰ ਰਹੇ ਸੀ ਨਾ ਭਾਈ ਸਾਹਿਬ ਜੀ, ਅਸੀਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਫੌਜ ਹੈ, ਕਿੰਨੇ ਰੋਕਣਾ ਸਾਨੂੰ?
ਜੀ
ਇਹ ਤੇ ਉਹ ਫੌਜਾਂ ਨੇ ਜਿਨ੍ਹਾਂ ਨੇ ਦਿੱਲੀ ਲਾਲ ਕਿਲਾ ਨਿਸ਼ਾਨ ਸਾਹਿਬ ਚਲਾ ਦਿੱਤਾ ਸੀਗਾ।
ਜੀ
ਸੋ ਭਗਵੰਤ ਮਾਨ ਦੀ ਤੇ punjab ਪੁਲਿਸ ਦੀ ਕੀ ਹਿੰਮਤ ਹੈ ਸਾਨੂੰ ਰੋਕ ਲੇਗੀ ਜੀ?
ਜੀ ਸਿੰਘ ਜੀ, ਜੇਕਰ ਗੱਲ ਕਰੀਏ ਤਾਂ ਅੱਜ ਭਾਨਾ ਸਿੱਧੂ ਦੇ ਉੱਤੇ ਇਹ ਪਰਚੇ ਬਣਾਏ ਜਾ ਰਹੇ ਨੇ ਕਿ ਚੈਨੀ ਚੋਰੀ ਕੀਤੀ ਗਈ, ਬਲੈਕਮੇਲਿੰਗ ਕੀਤਾ ਗਿਆ। ਸੋ ਲੋਕਾਂ ਦੇ ਦਿਲਾਂ ਦੇ ਵਿੱਚ ਭਾਨਾ ਸਿੱਧੂ ਨੇ ਇੰਨਾ ਕੁ ਘਰ ਕੀਤਾ ਕਿ ਲੋਕ punjab ਪੁਲਿਸ ਤੋਂ ਮਸਲਾ ਹੱਲ ਕਰਾਉਣ ਦੀ ਬਜਾਏ ਭਾਨਾ ਸਿੱਧੂ ਕੋਲ ਜਾਂਦੇ ਸੀ। ਸੋ ਜੇਕਰ ਭਾਨਾ ਸਿੱਧੂ ਪ੍ਰਸ਼ਾਸਨ ਦਾ ਹੀ ਕੰਮ ਕਰ ਰਿਹਾ ਸੀ, ਫਿਰ ਸਰਕਾਰ ਦੇ ਲਈ ਖਤਰਾ ਕਿਉਂ ਕਿ ਉਹਨੂੰ ਚਾਰ ਚਾਰ ਪਰਚੇ ਦੇ ਕੇ ਅੰਦਰ ਡੱਕਿਆ ਜਾ ਰਿਹਾ?
ਬੇਟੇ, ਪਹਿਲਾਂ ਤਾਂ ਮੈਂ ਇਹ ਗੱਲ ਕਰ ਰਿਹਾ ਵੀ ਜਿਹੜੇ ਵੀ ਨੌਜਵਾਨ ਪਰਮਿੰਦਰ ਸਿੰਘ ਹੈਗਾ, ਭਾਨਾ ਸਿੱਧੂ ਹੈਗਾ, ਲੱਖਾ ਸਿਧਾਣਾ ਹੈਗਾ, ਅੰਮ੍ਰਿਤਪਾਲ ਜੀ ਹੈਗੇ, ਹੋਰ ਬਹੁਤ ਕਿੰਨੇ ਹੀ ਸਿੰਘ, ਦੀਪ ਸਿੰਘ ਦੀਪ ਸਿੱਧੂ ਸ਼ਹੀਦ ਹੋ ਗਿਆ, ਦੱਸੋ ਕਿਹੜਾ ਗਲਤ ਕੰਮ ਕਰ ਰਿਹਾ ਸੀ?
ਹੂੰ ਜੀ
ਇਹ ਜਿਹੜੇ ਚੈਨੀ ਚੋਰ, ਫੈਨੀ ਚੋਰ, ਫਲਾਣੀਆਂ ਗੱਲਾਂ ਉਹ ਇਹਨਾਂ ਨੂੰ ਹੁਣ ਕਰਨੀਆਂ ਹੁੰਦੀਆਂ, ਕਿਉਂਕਿ ਜਿਤਾ ਦਿਆ ਨਾ।
ਹੂੰ
ਜੇ ਤਾਂ ਜਦ ਯਾਦ ਕਰਾਉਂਦੇ ਲੋਕ ਇਹ ਨੌਜਵਾਨ, ਫਿਰ ਤਾਂ ਇਹ ਰਾਟ ਕੱਢਦਾ ਫਿਰਦਾ ਸੀ। ਹੁਣ ਕਿਉਂ ਦਿੱਲੀ ਝੰਗਿਆੜਾ ਮਾਰਦਾ ਫਿਰ ਰਿਹਾ? ਕਹਿੰਦਾ ਮੇਰੇ ਤੇ ਜ਼ੁਲਮ ਹੋਇਆ, ਮੇਰੇ ਨਾਲ ਧੋਖਾ ਹੋਇਆ। ਚੰਡੀਗੜ੍ਹ ਤੁਹਾਡੇ ਸਾਹਮਣੇ ਹੀ ਹੈ। ਆਹ ਦੇਖੋ, ਉਰੇ ਨੌਜਵਾਨਾਂ ਨਾਲ ਤੂੰ ਧੋਖਾ ਕਰਕੇ ਉੱਥੇ ਕੀ ਤੋਂ ਕਿਹਦੇ ਕੋਲ ਫਰਿਆਦ ਕਰ ਰਿਹਾ ਬਈ?
ਹੂੰ
ਇਹ ਨੌਜਵਾਨ ਕਿਹੜੇ ਖੂਹ ਵਿੱਚ ਜਾਣ ਹੁਣ?
ਜੀ
ਨਾ ਨਾ ਰੁਜ਼ਗਾਰ ਹੈ, ਨਾ ਕੋਈ ਭੱਤਾ ਇਹਨਾਂ ਨੂੰ ਮਿਲ ਰਿਹਾ, ਨਾ ਕੋਈ ਇੱਥੇ ਫੈਕਟਰੀ ਲੱਗ ਰਹੀ ਹੈ। ਸਾਰਾ ਕੁਝ ਤੁਸੀਂ ਸਾਫ਼ ਕਰ ਦਿਆ, ਲੇਕਿਨ ਨਾਟਕਕਾਰ ਜਿਹੜਾ ਨਾਟਕ ਕਰ ਰਿਹਾ, ਝੂਠ ਬੋਲ ਬੋਲ ਕੇ ਸਟੇਜਾਂ ਤੇ ਕਦੀ ਬਿਹਾਰ ਜਾਣਾ, ਕਦੀ ਬੰਗਲੌਰ ਜਾਣਾ, ਕਦੀ ਗੁਜਰਾਤ ਜਾਣਾ, ਕਦੀ ਜੰਮੂ ਕਸ਼ਮੀਰ ਜਾਣਾ, ਕਿਆ ਖੱਟਿਆ ਉੱਥੇ ਜਾ ਕੇ? ਜਹਾਜ਼ ਲੈ ਲੈ ਵੀਹ ਵੀਹ ਕਰੋੜ ਦੇ, ਸੌ ਸੌ ਕਰੋੜ ਦੇ। ਉਹ ਪੈਸਾ ਕਿਸ ਦਾ ਹੈ? ਇਹਨਾਂ ਨੌਜਵਾਨ ਬੱਚਿਆਂ ਦਾ, ਜਿਹੜੇ ਗਰੀਬ ਹੈ ਸਾਰੇ। ਅਸੀਂ ਤਾਂ ਗਰੀਬਾਂ ਦਾ ਪੱਲਾ ਫੜਨ ਵਾਲੇ ਹਾਂ। ਗੁਰੂ ਨਾਨਕ ਦਾ ਅਸੀਂ ਸਿਧਾਂਤ ਜਾਣਦੇ ਹਾਂ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਇਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਸਾਡੀ ਵੱਡਿਆਂ ਨਾਲ ਕੋਈ ਰੀਸ ਨਹੀਂ, ਲੇਕਿਨ ਸੰਵਿਧਾਨ ਦੇ ਵਿੱਚ ਰਹੋ। ਇਹ ਤੁਸੀਂ ਮਿਲ ਕੇ ਮੋਦੀ ਦੇ ਨਾਲ ਗੱਠ ਤੁਪ ਅੰਦਰ ਕਰਕੇ ਅਮਿਤ ਸ਼ਾਹ ਦੇ ਨਾਲ ਉਹ ਇੱਥੇ ਚੜ੍ਹ ਚੜ੍ਹ ਕੇ ਫੌਜਾਂ ਲਿਆਏ ਬੱਚਿਆਂ ਦੇ ਉੱਪਰ। ਉਹ ਇੱਥੇ ਕਿਹੜਾ ਕਿਸੇ ਦਾ ਘਾਣ ਹੋ ਰਿਹਾ ਦੱਸੋ? ਕੋਈ ਗਲਤ ਕੰਮ ਹੋ ਰਿਹਾ? ਜਿਹੜੇ ਬੱਚੇ ਸਹੀ ਕੰਮ ਕਰਦੇ ਸੀ, ਨਸ਼ਾ ਛਡਾ ਰਹੇ ਹੈ, ਸਾਰਿਆਂ ਨੂੰ ਸੰਗਤ ਵਿੱਚ ਬਿਠਾ ਰਹੇ ਹੈ, ਪਿਆਰ ਕਰ ਰਹੇ ਹੈ ਲੋਕਾਂ ਨਾਲ। ਕੋਈ ਹਿੰਦੂ ਸਿੱਖ ਦਾ ਇੱਥੇ ਝਗੜਾ ਨਹੀਂ ਹੈ।
ਜੀ
ਇਹਨਾਂ ਲੋਕਾਂ ਨੇ ਆਪ ਡਰਾਮਾ ਕਰਿਆ ਹੋਇਆ, ਜਾ ਜਾ ਕੇ ਦਿੱਲੀ ਹੋਰ ਆਵਾਜ਼ਾਂ ਬੋਲਦੇ ਹੈ, ਇੱਥੇ ਹੋਰ ਕੁਝ ਬੋਲਦੇ ਹੈ। ਇਹ ਨਹੀਂ ਹੁਣ ਚੱਲੂਗਾ।
ਜੀ ਸਿੰਘ ਸਿੰਘ ਜੀ,
ਹੁਣ ਨੌਜਵਾਨ ਇੱਕ ਹੋ ਗਿਆ।
ਅੱਜ ਦੇ ਹਾਲਾਤ ਨੇ ਜਿਹੜੇ ਲੋਕਤੰਤਰ ਦੀ ਗੱਲ ਕਰਦੇ, ਧਰਨੇ ਮੁਜ਼ਾਹਰਿਆਂ ਦਾ ਹਰ ਇੱਕ ਨੂੰ ਹੱਕ ਹੈ ਜਿੱਥੇ ਕੋਈ ਜ਼ੁਲਮ ਹੁੰਦਾ ਹੈਗਾ, ਪਰ ਅੱਜ ਦੇ ਹਾਲਾਤ punjab ਦੇ ਜਿਹੜੇ ਬਣੇ ਆ, ਕਿਵੇਂ ਦੇਖਦੇ ਹੋ ਖਾਲਸਾ ਜੀ?
ਹੂੰ ਘਰ ਦੀ ਨਜ਼ਰ ਬੰਦ ਕਰ ਲਿਆ ਜਾਂਦਾ।
ਬੇਟੇ, ਵਿਧਾਨ 'ਚ ਲਿਖਿਆ ਹੋਇਆ ਅੰਬੇਡਕਰ ਨੇ ਸਾਨੂੰ ਦਿਆ ਕਿ ਨਹੀਂ ਸੰਵਿਧਾਨ ਲਿਖ ਕੇ?
ਜੀ।
ਬਹੁਤ ਪਿਓਰ ਦਿਆ, ਗਰੀਬ ਦੀ ਵੀ ਮਦਦ ਕਰੀ ਹੈ, ਗਰੀਬ ਦੀ ਸਭ ਦੀ ਬਾਂਹ ਫੜੀ ਹੈ, ਲੇਕਿਨ ਉਹ ਸੰਵਿਧਾਨ ਵਿੱਚ ਛਿੱਕੇ ਇਹਨਾਂ ਨੇ ਟੰਗਿਆ ਹੋਇਆ ਸੀ।
ਹੂੰ।
ਜਿੱਥੇ ਨੌਜਵਾਨਾਂ ਦੇ ਲਾਠੀ ਚਾਰਜ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਲਾਠੀ ਚਾਰਜ ਤਾਂ ਇਹ ਹਲੀ ਕਰਨਗੇ ਹੋਰ, ਇਹਦੇ ਉੱਪਰ ਦਿੱਲੀ ਵੀ ਹੋਏਗਾ, ਇਹਦੇ ਉੱਪਰ ਜਦ ਹੋਏਗਾ ਨਾ ਫੇਰ ਅੱਖਾਂ ਖੁੱਲਣਗੀਆਂ।
ਜੀ।
ਹੁਣ ਦਿੱਲੀ ਵੀ ਹੋਏਗਾ, ਇਹਨਾਂ ਨੂੰ ਪਤਾ ਲੱਗਿਆ ਕਿ ਵੀ ਲਾਠੀ ਕਿਸ ਤਰ੍ਹਾਂ ਮਾਰਦੀ ਹੈ, ਜਿਸ ਤਰ੍ਹਾਂ ਬੀਬੀਆਂ ਤੇ ਨੇ ਲੱਫੜ ਮਾਰ ਮਾਰ ਕੇ ਪੁਲਿਸ ਵਾਲਿਆਂ ਦੇ ਜਲੂਸ ਕੱਢਿਆ ਤੁਹਾਡੇ ਸਾਹਮਣੇ। ਦੱਸੋ ਕਦੀ ਅੱਜ ਤੱਕ ਰਾਜ ਨਹੀਂ ਹੋਇਆ ਜਿੰਨੇ ਦੋ ਸਾਲ ਵਿੱਚ ਇਹਨਾਂ ਦੇ ਰਾਜ ਵਿੱਚ ਧਰਨੇ ਲੱਗ ਲਏ। ਉਹ ਇਤਿਹਾਸ ਕੱਢ ਕੇ ਲਿਖ ਲਿਓ ਨਾ, ਇਹ ਜਿਹੜਾ ਪਹਿਲਾਂ ਗਿਆ ਗੁਟਕਾ ਸੇ ਮੱਥੇ ਨੂੰ ਲਾਉਣ ਵਾਲਾ, ਉਹਦੇ ਪੰਜ ਸਾਲ ਵਿੱਚ ਇੰਨੇ ਧਰਨੇ ਨਹੀਂ ਲੱਗੇ ਜਿਹਨੇ ਇਹਦੇ ਦੋ ਸਾਲ ਦੇ ਵਿੱਚ ਇਹਨੇ ਪੂਰਾ ਕੋਟਾ ਕਰ ਦਿਆ।
ਜੀ। ਜੀ। ਸਿੰਘ
ਸਾਰੀ punjab ਲੁੱਟ ਕੇ ਖਾ ਲਿਆ ਇਹਨੇ। ਹੁਣ ਪੰਜਾਹ ਸੱਠ ਹਜ਼ਾਰ ਲੱਖ ਕਰੋੜ ਤੁਹਾਡੇ ਸਾਹਮਣੇ ਢਕਾ ਰਿਹਾ ਇਸ ਟਾਈਮ। ਉਹ ਦੱਸੋ ਸਰਕਾਰਾਂ ਕਿਤੇ ਲੋਨਾਂ ਨਾਲ ਚੱਲਦੀਆਂ ਹੁੰਦੀਆਂ? ਇਹਨਾਂ ਬੱਚਿਆਂ ਨੇ ਜਿਹੜੇ ਵਿਚਾਰੇ ਕੋਈ ਪੰਜ ਹਜ਼ਾਰ ਲੈ ਰਿਹਾ, ਕੋਈ ਦਸ ਹਜ਼ਾਰ ਲੈ ਰਿਹਾ, ਰੋਜ਼ ਟੈਕਸ ਭਰ ਰਹੇ ਆ, ਇਹਨਾਂ ਨੇ ਵਿਆਜ ਤਾਰਨਾ ਤੁਸੀਂ ਉਹਦਾ ਜਿਹੜਾ ਪੰਜ ਸੱਠ ਲੱਖ ਹਜ਼ਾਰ ਇਹਨੇ ਉਸ ਤੱਕ ਹੁਣ ਦੋ ਸਾਲਾਂ 'ਚ ਲੈ ਲਿਆ।
ਜੀ।
ਬੇਟੇ ਸੰਵਿਧਾਨ ਕਹਿੰਦਾ ਹੈ, ਇਹ ਤਾਂ ਧੱਜੀਆਂ ਉਡਾ ਰਹੇ। ਦੱਸੋ ਕਿੱਥੇ ਲਿਖਿਆ ਵੀ ਲੋਨ ਲੈ ਕੇ ਤੁਸੀਂ ਚਲਾਓ ਸਰਕਾਰਾਂ?
ਜੀ।
ਫਿਰ ਤਾਂ ਤੁਸੀਂ ਸਾਰਾ ਕੁਝ ਵੇਚ ਦੂਗੇ।
ਧਰਨਿਆਂ ਚੋਂ ਨਿਕਲੀ ਪਾਰਟੀ ਅੱਜ ਧਰਨਾਕਾਰੀਆਂ ਨੂੰ ਬੈਰੀਕੇਡ ਲਾ ਕੇ ਰੋਕ ਰਹੀ ਹੈ।
ਹਾਂਜੀ,
ਧਰਨਾ ਚੋਂ ਨਿਕਲੀ ਪਾਰਟੀ ਹੈ ਤੇ ਅੱਜ ਧਰਨੇ ਕਰਨ ਤੋਂ ਰੋਕ ਰਹੀ ਹੈ।
ਹਾਂ, ਇਹ ਤਾਂ ਧਰਨਿਆਂ ਤੋਂ ਆਪ ਕਹਿ ਰਿਹਾ ਸੀ। ਉਹ ਸਾਡੇ ਕੋਲ ਮੋਹਾਲੀ ਜਾ ਕੇ ਬੈਠਿਆ ਬਾਬਾ ਗੁਰਬਖਸ਼ ਸਿੰਘ ਦੇ ਕੋਲ, ਇਹ ਇਹ ਉੱਥੇ ਜਾ ਕੇ ਲਾਗ ਬੈਠਦਾ ਸੀ, ਐ ਚੂਹੀ ਵਾਂਗੂ ਛਿਪ ਜੇ ਕੇ ਕਹਿੰਦਾ ਸੀ ਮੇਰੀ ਸਰਕਾਰ ਬਣਾਓ ਬਾਬਾ ਜੀ, ਇੱਕ ਧਰਨਾ ਨਹੀਂ ਕਿਸੇ ਨੂੰ ਲਾਣਾ ਪਏਗਾ, ਕਿਸੇ ਬੀਬੀ ਨੂੰ ਨਹੀਂ ਰੋਡ ਤੇ ਆਣਾ ਪਏਗਾ, ਕਿਸੇ ਬਜ਼ੁਰਗ ਨੂੰ ਨਹੀਂ ਆਣਾ ਪਏਗਾ, ਕੋਈ ਥਾਣੇ ਵਿੱਚ ਬਜ਼ੁਰਗਾਂ ਦੀ ਬੇਇੱਜ਼ਤੀ ਨਹੀਂ ਕਰੇਗਾ, ਮੈਂ ਘਰ ਘਰ ਜਾਵਾਂਗਾ।
ਜੀ। ਹੂੰ।
ਇਹ ਭਗਵੰਤ ਮਾਨ ਦੇ ਲਫ਼ਜ਼ ਹੈ, ਕੱਢ ਕੇ ਦੇਖ ਲਓ ਤੁਸੀਂ ਰੀਲਾਂ ਰੋਜ਼ ਹੁਣ ਵੀਡੀਓ ਚੱਲ ਰਹੀਆਂ। ਲੇਕਿਨ ਜਿਹੜਾ ਬੇਸ਼ਰਮ ਹੁੰਦਾ ਨਾ ਬੰਦਾ, ਨਾਟਕਕਾਰ ਹੁੰਦਾ, ਉਹਨੂੰ ਰਾਜ ਕਰਨਾ ਕਦੀ ਨਹੀਂ ਆਇਆ, ਨਾ ਆਏਗਾ। ਇਹ ਤਾਂ ਸਿਰਫ ਇਹ ਵਿਧਾਨ ਸਭਾ ਦੇ ਵਿੱਚ ਲੈਕਚਰ ਦਿੰਦਾ, ਡਰਾਮੇਬਾਜ਼ੀਆਂ ਕਰਦਾ, ਉਹ ਠੀਕ ਨਹੀਂ ਹੈ।
ਜੀ। ਜੀ।
ਲੇਕਿਨ ਸਾਧ ਸੰਗਤ ਜੀ, ਨੌਜਵਾਨ ਇਹਨੂੰ ਸਬਕ ਸਿਖਾਉਣਗੇ।
ਜੀ। ਸਿੰਘ ਜੀ।
ਜਿਨ੍ਹਾਂ ਨੇ ਜਿਤਾਇਆ ਉਹਨਾਂ ਨੇ ਥੱਲੇ ਵੀ ਗਰਾਊਂਡ ਦੀ ਉਹਨਾਂ ਦੇ ਵਿੱਚ ਪਾਵਰ ਹੈਗੀ।
ਇੱਕ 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 ਸਿੰਘ ਜੀ, ਸਿੰਘ ਜੀ, ਅੱਜ ਜਿੱਥੇ bhana sidhu ਦੇ ਹੱਕ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਰਿਹਾਈ ਦੇ ਲਈ, ਪਰ ਉੱਥੇ ਸਵੇਰੇ ਪੁਲਿਸ ਦੇ ਵੱਲੋਂ ਬਹੁਤ ਸਾਰੇ ਸੈਂਕੜੇ ਨੌਜਵਾਨ ਜਿਹੜੇ ਨੇ ਹਿਰਾਸਤ 'ਚ ਲੈ ਲਏ ਗਏ ਨੇ, ਬੱਸਾਂ 'ਚ ਭਰ ਕੇ। ਕਹਿ ਰਹੇ ਨੇ ਕਿ ਕਿਸੇ ਨੂੰ ਫਤਿਹਗੜ੍ਹ ਸਾਹਿਬ ਛੱਡਤਾ ਗਿਆ, ਕਿਸੇ ਨੂੰ ਸੁਨਸਾਨ ਇਲਾਕੇ 'ਚ ਛੱਡਿਆ ਗਿਆ, ਕਈਆਂ ਨੂੰ ਹਜੇ ਵੀ ਥਾਣੇ ਦੇ ਵਿੱਚ ਡੱਕ ਕੇ ਰੱਖਿਆ ਹੋਇਆ।
ਉਹ ਅਸੀਂ ਵੀ ਬੇਟੇ ਚੰਡੀਗੜ੍ਹ ਤੋਂ ਆਏ ਹਾਂ, ਅੱਠ ਦਸ ਨਾਕੇ ਅਸੀਂ ਵੀ ਪਾਰ ਕਰਕੇ ਆਏ ਹਾਂ।
ਜੀ।
ਉਹ ਇੰਨਾ ਜ਼ੁਲਮ ਨਹੀਂ ਕਰਨਾ ਚਾਹੀਦਾ।
ਜੀ।
ਇਹ ਰਾਜੇ ਨੂੰ ਜੇ ਰਾਜ ਦੇਣਾ ਨਾ ਤਾਂ ਹਲੀਮੀ ਰਾਜ ਦਿਓ। ਉਹ ਗੁਰੂ ਨਾਨਕ ਜਿਹੜਾ ਕਹਿ ਗਿਆ ਉਹ ਰਾਜ ਦੇਣਾ ਚਾਹੀਦਾ, ਇਹਦਾ ਫਰਜ਼ ਬਣਦਾ।
ਮਹਾਰਾਜੇ ਰਣਜੀਤ ਸਿੰਘ ਵਰਗਾ ਰਾਜ।
ਮਹਾਰਾਜਾ ਰਣਜੀਤ ਸਿੰਘ ਵਰਗਾ ਇਹਨੇ ਤਾਂ ਬੈਠਦੇ ਨਹੀਂ ਤਖਤ ਦੇ ਉੱਪਰ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਥੱਲੇ ਤਾਰਤੀ ਤੇ ਭਗਤ ਸਿੰਘ ਦੀ ਅੰਬੇਡਕਰ ਦੀ ਲਾ ਦੀ। ਉਹ ਦੋਵਾਂ ਨੂੰ ਹੀ ਨਹੀਂ ਮੰਨ ਰਿਹਾ ਹੁਣ, ਨਾ ਭਗਤ ਸਿੰਘ ਦੀ ਮੰਨ ਰਿਹਾ। ਇਹ ਭਗਤ ਸਿੰਘ ਬੱਚੇ, ਇਹ ਭਗਤ ਸਿੰਘ ਖੜੇ ਆ ਸਾਰੇ, ਆ ਕੇ ਦੇਖ ਲਵੇ। ਜੇ ਤੂੰ ਫੋਟੋ ਰੋਜ਼ ਭਗਤ ਸਿੰਘ ਦੀ ਲਾਈ ਹੈ ਤਾਂ ਭਗਤ ਸਿੰਘ ਦਾ ਅਸੂਲ ਵੀ ਦੇਖ ਲੈ ਫਿਰ।
ਅੰਬੇਡਕਰ ਅੰਬੇਡਕਰ ਦਾ ਜਿਹੜਾ ਸੰਵਿਧਾਨ ਬਣਾਇਆ ਉਹ ਵੀ ਦੇਖ ਲੈ, ਇਹ ਦੋਏ ਚੀਜ਼ਾਂ ਨਹੀਂ ਮੰਨ ਰਿਹਾ। ਇਸ ਕਰਕੇ ਸਾਰਾ ਡੈਮੋਕ੍ਰੇਸੀ ਦਾ ਇਹਨਾਂ ਨੇ ਘਾਣ ਕਰਤਿਆ ਮਿਲ ਗਿਲ ਕੇ ਦੋਏ ਸਰਕਾਰਾਂ ਨੇ। ਅਸੀਂ ਤਾਂ ਬਹੁਤ ਨਿੰਦਿਆ ਕਰਦੇ ਹਾਂ। ਜਲਦੀ ਤੋਂ ਜਲਦੀ ਭਾਨਾ ਸਿੱਧੂ ਬਾਹਰ ਆਉਣਾ ਚਾਹੀਦਾ। ਜਿਹੜੀ ਪੁਲਿਸ ਦੀ ਇਹ ਕਾਰਗੁਜ਼ਾਰੀ ਹੈ, ਇਹ ਵੀ ਬਿਲਕੁਲ ਗਲਤ ਹੈ, ਨਿੰਦਣਯੋਗ ਹੈ, ਰੋਕਣਾ ਨਹੀਂ ਚਾਹੀਦਾ। ਸਾਡਾ ਹੱਕ ਬਣਦਾ, ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਬੋਲ ਸਕਦੇ ਹਾਂ, ਅਸੀਂ ਮੰਗ ਕਰ ਸਕਦੇ ਹਾਂ, ਅਸੀਂ ਰਾਜ ਦੀ ਵੀ ਮੰਗ ਕਰ ਸਕਦੇ ਹਾਂ। ਸੁਪਰੀਮ ਕੋਰਟ ਨੇ ਸਾਨੂੰ ਅਖਤਿਆਰ ਦਿੱਤਾ ਹੋਇਆ, ਫਿਰ ਕਿਹੜਾ ਇਹ ਰੋਕਣ ਦੀਆਂ ਗੱਲਾਂ ਕਰਦੇ ਹਾਂ? ਇਸ ਕਰਕੇ ਸਿੰਘ ਤਾਂ ਰੁਕੇ ਨਹੀਂ, ਬਾਕੀ ਵੀ ਨਹੀਂ। ਸਿੰਘ ਜਨਤਾ ਦੇਖੋ ਕਿੰਨੀ ਬੈਠੀ ਹੈ। ਇਹ ਇਹਦਾ ਬਣਾਇਆ ਹੋਇਆ ਸਾਰਾ ਡਰਾਮਾ ਕਰਿਆ ਹੋਇਆ। ਹੁਣ ਦਿੱਲੀ ਬੈਠਿਆ ਲੁੱਕ ਹੈ, ਆਵੇ ਇੱਥੇ ਮੁੰਡਿਆਂ ਨਾਲ ਬਹਿਸ ਕਰੇ, ਗੱਲ ਕਰੇ ਵੀ ਜਿਸ ਤਰ੍ਹਾਂ ਤੈਨੂੰ ਜਿਤਾਇਆ ਸੀ ਉਸ ਤਰ੍ਹਾਂ ਹੁਣ ਬੰਦੀ ਸਿੰਘਾਂ ਨੂੰ ਵੀ ਸਾਰਿਆਂ ਨੂੰ ਰਿਹਾ, ਅਸੀਂ ਤਾਂ ਰਿਹਾ ਕਰੇ ਸਾਰਿਆਂ ਨੂੰ ਕਹਿੰਦੇ।
ਜਿਹਦੇ ਮਾਨ ਸਰਕਾਰ ਕਹਿੰਦੀ ਜੀ ਕਹਿੰਦੀ ਹੈ ਕਿ ਸਰਕਾਰ ਤੁਹਾਡੇ ਘਰਾਂ ਤੋਂ, ਪਿੰਡਾਂ ਤੋਂ ਤੇ ਸ਼ਹਿਰਾਂ ਤੋਂ ਚੱਲੂਗੀ, ਉਹ ਜੀ ਨੂੰ ਕਿਵੇਂ ਦੇਖਦੇ ਹੋ?
ਉਸੇ ਸਰਕਾਰ ਦੀ ਮੈਂ ਗੱਲ ਕਰ ਰਿਹਾ ਜਿਹੜਾ ਬੈਠ ਬੈਠ ਕੇ ਲੈਕਚਰ ਕਰਦਾ ਸੀ ਵੀ ਮੈਂ ਘਰ ਘਰ ਜਾਵਾਂਗਾ, ਘਰ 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 ਰਾਸ਼ਨ ਵੰਡਣ ਜਾਵਾਂਗਾ। ਇਹ ਕਹਿੰਦਾ ਸੀ ਕਿਸੇ ਨੂੰ ਮੰਗਣਾ ਨਹੀਂ ਪਏਗਾ, ਸਾਰਿਆਂ ਨੂੰ ਘਰਾਂ ਚੀਜ਼ਾਂ ਮਿਲਣਗੀਆਂ। ਉਹ ਸਾਧ ਸੰਗਤ ਜੀ ਦੇਖੋ ਹੁਣ ਕਿਆ ਹਾਲਾਤ ਨੌਜਵਾਨਾਂ ਦਾ ਹੋਇਆ ਹੋਇਆ, ਕਿਆ ਕਰਿਆ ਇਹਨੇ। ਇਹ ਇਹਨਾਂ ਦੇ ਰਾਜ ਦੇ ਕਾਬਲ ਹੈਗੇ ਇਹ ਲੋਕ? ਬਿਲਕੁਲ ਨਹੀਂ ਹੈ।
ਬਾਬਾ ਬਾਬਾ ਜੀ, ਇੱਕ ਪੰਥਕ ਜਥੇਬੰਦੀਆਂ ਜਿਹੜੀਆਂ ਥਾਂ ਥਾਂ ਬਿਖਰੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਰਾਜੇ ਨੂੰ ਇਨਸਾਫ ਕਰਨਾ ਚਾਹੀਦਾ। ਉਹ ਪੰਥਕ ਜਥੇ ਜਥੇਬੰਦੀਆਂ ਜਿਹੜੀ ਬਾਦਲ ਦੀ ਹੈ, ਇਹਨੂੰ ਤਾਂ ਅਸੀਂ ਨਿੰਦਦੇ ਹਾਂ ਪਹਿਲਾਂ। ਹੁਣ ਤੇ ਜਿਹੜੇ ਵੀਹ ਪੱਚੀ ਸਾਲ ਹੋ ਗਏ ਇਹਨਾਂ ਨੂੰ ਰਾਜ ਵੀ ਲੈ ਕੇ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਤੇਜ ਵੀ ਦੇਖ ਲਿਆ ਇਹਨਾਂ ਦਾ, ਸਾਰਾ ਕੁਝ ਬਿਹਾਰ ਦੇਖ ਲਿਆ, ਲੇਕਿਨ ਇਹਨਾਂ ਦੇ ਘਾਣ ਹੀ ਕੀਤਾ ਲੋਕਾਂ ਦਾ, ਪੰਥ ਦਾ ਵੀ ਘਾਣ ਕੀਤਾ, ਸਾਧ ਸੰਗਤ ਦਾ ਵੀ ਘਾਣ ਕੀਤਾ, ਨੌਜਵਾਨਾਂ ਦਾ ਵੀ ਇਹਨਾਂ ਨੇ ਘਾਣ ਕੀਤਾ। ਬੜੇ ਬੜੇ ਇਹਨਾਂ ਨੇ ਸਿੱਖੀ ਤੇ ਹਮਲੇ ਕਰੇ। ਇਸ ਕਰਕੇ ਇਹਨਾਂ ਦਾ ਇਹ ਤਾਂ ਸਗਮਾ ਉਲਟਾ ਜਾ ਰਹੇ ਹੈ। ਪਹਿਲਾਂ ਕਿਸਾਨੀ ਵਿੱਚ ਦੇਖ ਲਓ ਤੁਸੀਂ, ਜਦ ਕਿਸਾਨ ਕੋਈ ਸਾਡੇ ਦੰਦੇ ਸੀ ਨਾ ਕੋਈ ਕਾਲ, ਤਾਂ ਇਹਨਾਂ ਨੇ ਆਪਣੀ ਕਾਲ ਅਲੱਗ ਦੇ ਦੇਣੀ ਕਿਤੇ ਨਾ ਕਿਤੇ ਦੀ। ਜਿਸ ਤਰ੍ਹਾਂ ਹੁਣ ਕੌਂਕੇ ਦੀ ਦੇਤੀ ਇਹਨਾਂ ਨੇ ਅੱਜ ਕੱਲ ਵੀ ਅੱਧੇ ਕੁ ਉੱਥੇ ਟੁੱਟ ਫੁੱਟ ਜਾਣਗੇ, ਪਾੜੋ ਤੇ ਰਾਜ ਕਰੋ। ਇਹ ਹੁਣ ਨਹੀਂ ਚੱਲਣਾ। ਜਿਹੜੇ ਕੌਮ ਇਹ ਜਿਹੜੇ ਗਦਾਰਾਂ ਦੇ ਇਹਨਾਂ ਨੂੰ ਮਿਲੇ ਹੋਏ ਨੇ ਖਿਤਾਬ, ਇਹ ਮੈਂ ਤਾਂ ਗਦਾਰਾਂ ਦੇ ਹੀ ਕਹੂੰਗਾ, ਇਹਨਾਂ ਨੂੰ ਵਾਪਸ ਕਰਨੇ ਚਾਹੀਦੇ, ਇਹਨਾਂ ਤੋਂ ਲੈਣੇ ਚਾਹੀਦੇ ਹੈ। ਬਾਕੀ ਬੰਦੀ ਸਿੰਘਾਂ ਨੂੰ ਔਰ ਭਾਨੇ ਸਿੱਧੂ ਨੂੰ ਜਲਦੀ ਤੋਂ ਜਲਦੀ ਜੇ ਸਰਕਾਰ ਚਾਹੁੰਦੀ ਹੈ ਤਾਂ ਬਾਹਰ ਕੱਢ ਦੇਵੇ, ਨਹੀਂ ਲੋਕਾਂ ਦਾ ਹੜ੍ਹ ਨੌਜਵਾਨਾਂ ਦਾ ਆਏਗਾ। ਅਸੀਂ ਇਹਨਾਂ ਦੇ ਨਾਲ ਡਟ ਕੇ ਚੱਲਾਂਗੇ, ਜਿਸ ਤਰ੍ਹਾਂ ਵੀ ਚਾਹੇ ਘਾਟਾ ਹੋਵੇ ਚਾਹੇ ਵਾਧਾ ਹੋਵੇ ਜ਼ਿੰਦਗੀ।
ਤੇ ਮਾਨ ਸਰ ਮਾਨ ਸਰਕਾਰ ਇਹ ਕਹਿ ਰਹੀ ਆ ਕਿ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਜਾ ਰਿਹਾ ਹੈ ਜਾਂ ਕਾਨੂੰਨ ਦੀ ਵਿਵਸਥਾ ਬਣਾਈ ਹੋਈ ਆ, ਤਾਂ ਤੁਸੀਂ ਕਾਨੂੰਨ ਨੂੰ ਕਿਉਂ ਹੱਥ ਲੈ ਰਹੇ ਹੋ?
ਕਾਨੂੰਨ ਦੀ ਤਾਂ ਮੈਂ ਦੱਸ ਦਵਾਂ ਇਹਦੀ ਹੁਣ ਨਵੀਂ ਡਰਾਮਾ। ਹੁਣ ਚੰਡੀਗੜ੍ਹ ਕਿਹਨੇ ਕਾਨੂੰਨ ਹੱਥ 'ਚ ਲਿਆ? ਹੁਣ ਕਿਉਂ ਚੀਕਾਂ ਮਾਰ ਰਿਹਾ ਉੱਥੇ? ਕਹਿੰਦਾ ਵੀ ਇਹਨਾਂ ਨੇ ਮੇਰੇ ਵਾਸਤੇ ਕਾਨੂੰਨ ਨਹੀਂ ਰੱਖਿਆ ਉੱਥੇ। ਹੁਣ ਆਪਣਾ ਕਾਨੂੰਨ ਯਾਦ ਕਰ ਲਵੇ। ਉਹ ਜੇ ਤੇਰੇ ਵਾਸਤੇ ਕਾਨੂੰਨ ਹੈ ਜਿਹਾ ਜਿਹਾ ਸੰਗਤ ਵਾਸਤੇ ਕਾਨੂੰਨ ਤਾਂ ਸਾਰੇ ਵਾਸਤੇ ਬੇਟੇ ਬਰਾਬਰ ਹੈ। ਸੰਵਿਧਾਨ ਤਾਂ ਸਾਰਿਆਂ ਨੂੰ ਹੱਕ ਦੇ ਰਿਹਾ। ਕਿਹੜੇ ਪੁਲਿਸ ਵਾਲੇ ਨੂੰ ਹੱਥ ਦੇ ਹੱਕ ਦੇ ਰਿਹਾ ਵੀ ਲੱਫੜ ਮਾਰ ਜਨਾਨੀ ਦੇ, ਬੀਬੀ ਦੇ ਹੱਕ ਹੈ ਲੱਫੜ ਮਾਰਨ ਦਾ ਅਧਿਕਾਰ ਇਹਨਾਂ ਨੂੰ?
ਜੀ ਬਿਲਕੁਲ।
ਇਹ ਸੰਵਿਧਾਨ 'ਚ ਲਿਖਿਆ, ਇਹ ਭਗਵੰਤ ਮਾਨ ਨੂੰ ਨਹੀਂ ਦਿਖਦਾ ਕਿਸ ਤਰ੍ਹਾਂ ਬੱਚੀ ਦਾ ਲੱਫੜ ਮਾਰਿਆ ਉਹਨੇ ਪੁਲਿਸ ਵਾਲੇ ਨੇ। ਤੁਸੀਂ ਦੁਨੀਆ ਨੇ ਦੇਖੀ ਹੈ ਵੀਡੀਓ। ਇਹ ਸੰਵਿਧਾਨ ਜਦ ਕਿੱਥੇ ਗਿਆ ਸੀ? ਜਦ ਕਿ ਉਹਨਾਂ ਬੋਲੇ ਬਈ ਬਾਨਵੇਂ ਇਹ ਹੁਣ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਿਹੜੇ ਬੱਚੇ ਚੰਗਾ ਕੰਮ ਕਰ ਰਹੇ ਹੈ, ਉਹਨਾਂ ਨੂੰ ਚੈਨੀ ਚੋਰ, ਕੋਈ ਖਾਲਿਸਤਾਨੀ, ਕੋਈ ਫਲਾਣਾ ਚੋਰ, ਇਹ ਇਸ ਤਰ੍ਹਾਂ ਗੱਲਾਂ ਹੋ ਜਾਏਗੀਆਂ। ਸੱਚ ਤਾਂ ਸੱਚ ਹੈ, ਤੁਸੀਂ ਸੱਚ ਦਾ ਪੱਲਾ ਫੜੀ ਰੱਖੋ, ਕੋਈ ਪਰਵਾਹ ਨਹੀਂ ਹੈ, ਮਹਾਰਾਜ ਤੁਹਾਡੇ ਨਾਲ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਬਾਣੀ ਪੜ੍ਹਨ ਵਾਲੇ ਬੰਦੇ ਆ, ਵੀ ਸੱਚ ਨੂੰ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਸੱਚ ਦੀ ਜਿੱਤ ਹੋਈ ਹੈ, ਝੂਠੇ ਸਾਰੇ ਇੱਥੇ ਹੀ ਰੁੜ ਜਾਣੇ ਹੈ। ਇਹ ਝੂਠ ਬੋਲ ਬੋਲ ਕੇ ਜੇ ਇਹਨਾਂ ਨੇ ਰਾਜ ਲੈ ਵੀ ਲਿਆ ਤਾਂ ਇਹ ਜਿਹੜੇ ਨੌਜਵਾਨ ਨੇ ਇਹਨੂੰ ਰਾਤ ਤੋਂ ਥੱਲੇ ਵੀ ਦੇਖ ਸਕਦੇ ਆ ਭਾਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਾਵੇ।